नमस्कार, सत श्री अकाल। फोर्टेल ग्रुप यूके के फाउंडर सुरिंदर सिंह निज्जर जी हर साल की तरह इस साल 29 जुलाई को पंजाब के धूरी संगरूर में आई कैंप लगा रहे हैं, जिसमें free eye checkups, lens operation कराए जाएंगे। इस कैंप में डिसेबल्ड लोगों को फ्री व्हीलचेयर्स, ट्राइसिकल्स और लेडीज को सूइंग मशीन्स भी दिए जाएंगे। मुझे खुशी है कि मैं इस कैंप का उद्घाटन करूंगी और आप सब के साथ रहूंगी, तो इसका पूरा पूरा फायदा
29 ਜੁਲਾਈ 2024, 9 ਦਿਨਾਂ ਨੂੰ ਇੱਥੇ ਮੈਗਾ ਆਈ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਆਪਾਂ ਲੈਂਸ ਜਿਹੜੇ ਅੱਗੇ free eye checkup, free lens operation।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਿੱਝਰ ਜੀ ਬਾਰੇ ਜੋ ਗੱਲਾਂ ਕਰ ਰਹੇ ਹਾਂ, ਇਹਨਾਂ ਦਾ ਜਨਮ ਹੁਸ਼ਿਆਰਪੁਰ ਦੇ ਵਿੱਚ ਡਮੋਲੀ ਪਿੰਡ ਦੇ ਵਿੱਚ ਹੋਇਆ। ਉਹਨਾਂ ਨੇ ਆਪਣੀ ਸਿੱਖਿਆ ਇੰਗਲੈਂਡ ਦੇ ਪ੍ਰਾਪਤ ਕੀਤੀ। ਉਹਦੇ ਨਾਲ ਨਾਲ ਉਹ ਜਲੰਧਰ ਦੇ ਵਾਸੀ, ਉੱਥੇ ਇਹਨਾਂ ਨੇ ਆਪਣਾ ਕਾਰੋਬਾਰ ਕਰਿਆ।
ਤੁਸੀਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਨੇ, ਸਾਰੇ ਵੀਰ। ਆਪਾਂ ਜੇ ਆਪਣੇ ਘਰ 'ਚ ਕੋਈ ਮਰੀਜ਼ ਹੋਵੇ, ਕਿਸੇ ਨੂੰ ਕੋਈ ਮੁਸ਼ਕਲ ਆ ਜਾਵੇ, ਤਾਂ ਆਪਾਂ ਨੂੰ ਫਿਕਰ ਲੱਗ ਜਾਂਦਾ ਹੈ ਕਿ
ਵਾਹਿਗੁਰੂ ਜੀ ਕੀ ਫਤਿਹ। ਨਿੱਝਰ ਸਾਹਿਬ ਯੂਕੇ ਤੋਂ ਆ ਕੇ ਤੁਹਾਡੇ ਚ ਸਵੇਰੇ 9 ਵਜੇ ਇੱਥੇ ਪਹੁੰਚੇ ਹੋਏ। ਫਤਿਹ ਦਾ ਜਵਾਬ ਤਾਂ ਫਤਿਹ ਦਿਓ, ਕਦੇ ਫਤਿਹ ਹੋਊਗੀ। ਦੁਬਾਰਾ ਤੋਂ ਫਤਿਹ ਬੁਲਾਣਾ, ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਇਸ ਤਾਦਾਦ ਚ ਅੱਜ ਇੱਥੇ ਆਏ ਹੋ। 29 ਤਰੀਕ ਨੂੰ ਜਿਹੜਾ ਕੈਂਪ ਹੈ, ਜੋ ਇਹਨਾਂ ਦੀ ਇੱਛਾ ਹੈ ਮਨ ਦੀ, ਸੇਵਾ ਭਾਵ ਹੀ ਆ, ਔਰ ਕੋਈ ਇਹਨਾਂ ਦਾ ਕੋਈ ਮਨ ਕੋਈ ਮਕਸਦ ਨਹੀਂ, ਕੋਈ ਕੁਝ ਨਹੀਂ, ਪੂਰੇ ਪੰਜਾਬ 'ਚ ਕੈਂਪ ਲਾਉਂਦੇ ਆ।
ਧੰਨਵਾਦ ਕਰਦਾ, ਉਹਨਾਂ ਦਾ ਆਭਾਰ ਵਿਅਕਤ ਕਰਦਾ ਕਿ ਉਹਨਾਂ ਨੇ ਜਿੱਥੇ ਪੂਰੇ ਪੰਜਾਬ ਹੀ ਨਹੀਂ, ਯੂਪੀ ਦੇ ਵਿੱਚ ਵੀ, ਮਹਾਰਾਸ਼ਟਰ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦਿੱਤੀਆਂ, ਉੱਥੇ ਹੀ ਇਸ ਪੰਜਾਬ ਦੇ ਛੋਟੇ ਜਿਹੇ ਸ਼ਹਿਰ ਧੂਰੀ ਨੂੰ ਨਹੀਂ ਭੁੱਲੇ। ਇੱਥੇ ਵੀ ਹਮੇਸ਼ਾ ਮੈਂ ਸੁਣਦਾ ਰਹਿੰਦਾ ਕਿ ਸਰਦਾਰ ਸੁਰਿੰਦਰ ਸਿੰਘ ਨਿੱਝਰ ਜੀ ਵੱਲੋਂ।
ਭਾਈ ਆਪਣੇ ਜੀ ਸਾਹਿਬ ਨੇ ਨਾਲੇ ਮੀਡੀਆ ਦੇ ਵੀ ਸਭ ਦਾ ਧੰਨਵਾਦ। ਤੁਹਾਨੂੰ ਵੀ ਅਸੀਂ ਪਤਾ ਲੱਗਾ ਹੁਣ ਆਪਣਾ 29 ਤਰੀਕ ਨੂੰ ਜੁਲਾਈ ਨੂੰ ਇੱਥੇ ਕੈਂਪ ਹੈ, 9 ਦਿਨ ਦਾ। ਉਹ ਹੈਗਾ ਅੱਖਾਂ ਦਾ ਕੈਂਪ, ਜਿਹਦੇ ਵਿੱਚ ਆਪਾਂ free checkup, free lens operation ਤੇ ਨਾਲ ਦਵਾਈ ਤੇ ਨਾਲ ਐਨਕ ਦਿੱਤੀ ਜਾਏਗੀ। ਉਹਦੇ ਨਾਲ ਨਾਲ ਆਪਣੇ ਟ੍ਰਾਈਸਾਈਕਲਸ, ਵੀਲ ਚੇਅਰਸ ਤਾਂ ਮਸ਼ੀਨਾਂ ਵੀ ਦਿੱਤੀ ਜਾਏਗੀ। ਤਾਂ ਇਹ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਸ਼ੁਰੂ ਹੋਇਆ ਸੀਗਾ, ਸਾਡੀ ਬੇਟੀ ਚੱਲਦੀ ਸੀ ਦੋ ਭਤੀਜੇ ਦੇ ਨਾਲ ਤੇ ਆਪਣੇ ਮੁਸਲਿਮ ਹਾਊਸ ਜਿਹੜਾ ਭਤੀਜੇ ਸਾਹਿਬ, ਅਸੀਂ ਉਹਨਾਂ ਨਾਲ ਡਿਸਕਸ਼ਨ ਕਰਦੇ ਸੀ ਨਾਲ ਕੋਈ, ਤਾਂ ਪਰ ਉਹਦੇ ਵਿੱਚ ਇੰਗਲੈਂਡ ਦੇ ਵਿੱਚ ਵਿਸ਼ੇਸ਼ ਗਈ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਰੂਰੀ ਕੈਂਪ ਲਾਓ ਵਿੱਚ ਉਹਨਾਂ ਨੂੰ ਅਰਦਾਸ ਕਰਦਾ ਕੈਂਪ ਲਾਉਣ।
29 ਤਰੀਕ ਨੂੰ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਤਮਾਮ ਤੁਸੀਂ ਇੱਕ ਹੈਂਡੀਕੈਪਟ ਵੀ ਹੋਏ, ਅੱਖਾਂ ਤੇ ਵੀ ਹੋਏ, ਸਿਲਾਈ ਮਸ਼ੀਨਾਂ ਵੀ ਦਿੱਤੀਆਂ ਜਾ ਰਹੀਆਂ ਨੇ। ਉਹਦੇ ਬਾਰੇ ਇਹ ਦੱਸੋ ਕਿ ਕਿੰਨਵਾਂ ਕੈਂਪ ਆ ਤੇ ਕਿਸ ਆਪਣਾ ਮਕਸਦ ਨੂੰ ਲੈ ਕੇ ਆਪਾਂ ਇਹ ਕੈਂਪ ਦੀ ਜੋ ਸੇਵਾ ਹੈ ਸ਼ੁਰੂ ਕੀਤੀ ਗਈ?
ਕੈਂਪ ਦਾ ਜੋ 12ਵਾਂ ਕੈਂਪ ਆ, ਉਹਦਾ ਸੇਵਾ ਕਰਨ ਸਾਨੂੰ 29 ਸਾਲ ਹੋ ਗਏ ਆ। ਤੋਂ ਪਹਿਲਾਂ ਛੋਟੀ ਸੀ ਹੋਈ, ਚਲੋ ਹੁਣ ਵੱਡੇ ਪੱਧਰ 'ਤੇ ਹੋ ਗਈ ਵਾ। ਤੇ ਜਿੱਦਾਂ ਮੈਂ ਪਹਿਲਾਂ ਦੱਸ ਗਿਆ ਕਿ ਡਾਕਟਰ ਗੁਰਪ੍ਰੀਤ ਸਿੰਘ ਮਾਨ ਜੀ ਨੇ ਸਾਨੂੰ ਕਿਹਾ ਸੀ ਵੀ ਸਾਡੇ ਇਲਾਕੇ ਵਿੱਚ ਆਓ ਤੇ ਇੱਧਰ ਕੈਂਪ ਲਾਓ। ਸੋ ਅਸੀਂ ਵੀ ਇੱਧਰ ਪਹਿਲਾਂ ਤਾਂ ਮੈਂ ਕਦੀ ਨਹੀਂ ਆਇਆ ਸੀਗਾ। ਜਦੋਂ ਆ ਕੇ ਦੇਖਿਆ ਸੀ ਪਿਛਲੇ ਸਾਲ ਕਾਫੀ ਮੰਦੀ ਹਾਲ ਹੈ ਘਰ ਘਰ ਜੋ।
ਤੁਹਾਨੂੰ ਲੱਗਿਆ ਕਿ ਇੱਧਰ ਕੈਂਪ ਲਾਉਣਾ ਮੈਨੂੰ ਠੀਕ ਲੱਗਿਆ?
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ, ਡਿਮਾਂਡ ਕਾਫੀ ਹਾਈ ਹੈ ਜਦੋਂ ਅੱਖਾਂ ਦੀ ਵੀ ਤਾਂ ਸਿਲਾਈਆਂ ਮਸ਼ੀਨਾਂ ਦੀ ਵੀ ਸਾਰੀ ਆ।
ਠੀਕ ਹੈ ਜੀ,
ਤਾਂ ਹੋਪਫੁਲੀ ਔਨ 29 ਨੂੰ ਸਾਰੇ ਜਣੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਉਣ ਤਾਂ ਫਾਇਦਾ ਲਓ।
ਠੀਕ ਹੈ ਜੀ। ਤਾਂ ਹੁਣ ਤੁਸੀਂ ਇੱਕ ਤਰੀਕ ਨੋਟ ਕਰੋ ਆਪਣੀਆਂ ਦਿਲ ਦੀਆਂ ਡਾਇਰੀਆਂ ਤੇ, 29 ਤਰੀਕ ਨੂੰ ਤੁਸੀਂ ਇਸ ਕੈਂਪ ਦੇ ਵਿੱਚ ਜ਼ਰੂਰ ਹਾਜ਼ਰ ਹੋਣਾ ਤੇ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਸੁਨੇਹਾ ਲਾਉਣਾ। ACP India ਤੋਂ ਮੇਰੇ ਨਾਲ ਕੈਮਰਾਮੈਨ ਸੋਹਨ ਲਾਲ ਅਤੇ ਨਰੇਸ਼ ਅਤਰੀ ਦੀ ਰਿਪੋਰਟ। ਪਹੁੰਚੇ ਹਾਂ ਧੂਰੀ ਸੈਫਰਨ ਪੈਲਸ ਵਿਖੇ। ਇਸੇ ਜਗ੍ਹਾ ਤੇ 29 ਤਰੀਕ ਨੂੰ ਇੱਕ ਬਹੁਤ ਵੱਡਾ NRI UK ਵੱਲੋਂ ਸੁਰਿੰਦਰ ਸਿੰਘ ਜੀ ਵੱਲੋਂ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਖਾਂ, ਸਿਲਾਈ ਮਸ਼ੀਨ, ਥੋੜੀਆਂ ਕੰਨਾਂ ਤੋਂ ਉੱਚਾ ਸੁਣਨ ਵਾਲੀਆਂ ਮਸ਼ੀਨਾਂ ਵੀ ਦਿੱਤੀਆਂ ਜਾਣਗੀਆਂ। ਇਸ ਕੈਂਪ ਦੇ ਵਿੱਚ ਅਪੀਲ ਕੀਤੀ ਆ ਸਾਰੇ ਪਿੰਡ ਅਤੇ ਸ਼ਹਿਰ ਵਾਸੀਆਂ ਨੂੰ ਕਿ ਉਹ ਆਪਣੀ ਆਲੇ ਦੁਆਲੇ ਆਂਢ ਗੁਆਂਢ ਨੂੰ ਅਤੇ ਰਿਸ਼ਤੇਦਾਰਾਂ ਨੂੰ ਜੋ ਜ਼ਰੂਰਤਮੰਦ ਹਨ ਉਹ ਆਪਣਾ ਸੁਨੇਹਾ ਲਾਉਣ, ਤਾਂ ਕਿ ਉਹ ਲਾਹਾ ਲੈ ਸਕਣ ਜੋ ਜ਼ਰੂਰਤਮੰਦ ਹਨ। ਐਚਯੂ। ਹੁਣ ਸਾਡੇ ਨਾਲ ਸਮਾਜ ਸੇਵਾ ਦੇ ਵਿੱਚ ਬਹੁਤ ਚਿਰ ਤੋਂ ਜੁੜੇ ਹੋਏ ਬੀਬੀ ਜਸਵਿੰਦਰ ਕੌਰ ਖਾਲਸਾ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ, ਜਸਵਿੰਦਰ ਕੌਰ ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ। ਜੋ ਕੈਂਪ ਲੱਗ ਰਿਹਾ 29 ਤਰੀਕ ਨੂੰ, ਉਹਦੇ ਬਾਰੇ ਕੁਝ ਚਾਨਣਾ ਪਾਓ, ਦੱਸੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉੱਚੀ ਉੱਚੀ ਬੋਲੋ।
ਅਸੀਂ ਪਬਲਿਕ ਨੂੰ ਸੁਨੇਹਾ ਦੇਣਾ ਇਹ ਚਾਹੁੰਦੇ ਹਾਂ, ਪਹਿਲਾਂ ਅਸੀਂ ਗੁਰੂਆਂ ਦੀ ਹਾਜ਼ਰ ਨਾਜ਼ਰ ਸਮਝ ਕੇ ਸਾਰੀਆਂ ਬੀਬੀਆਂ ਭੈਣਾਂ ਗੁਰੂਆਂ ਦੀ ਫਤਿਹ ਸਾਂਝੀ ਕਰੀਏ।
ਉੱਚੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਆਪਣੀ 29 ਤਰੀਕ ਦਿਨ ਸੋਮਵਾਰ ਆ ਰਿਹਾ, ਇੱਥੇ ਸਾਡੇ ਬਹੁਤ ਹੀ ਹਰਮਨ ਪਿਆਰੇ ਸਰਦਾਰ ਸੁਰਿੰਦਰ ਸਿੰਘ ਨਿੱਝਰ ਜੀ ਪਹੁੰਚੇ ਨੇ ਸਾਡੇ ਪੰਜਾਬ ਨੂੰ ਚਾਰ ਚੰਦ ਲਾਉਣ ਵਾਸਤੇ। ਗਰੀਬਾਂ ਪਬਲਿਕ ਬੀਬੀਆਂ ਭੈਣਾਂ ਅੱਖਾਂ ਗਈਆਂ, ਜਹਾਨ ਗਿਆ, ਮਾਪੇ ਮਰ ਗਏ, ਜਿਵੇਂ ਕਹਿੰਦੇ ਨੇ ਲੜ, ਜਿਨ੍ਹਾਂ ਨੇ ਐਡਾ ਉਦਮ ਕੀਤਾ, ਐਡੀ ਮਨ ਦੀ ਸ਼ਰਧਾ, ਉਹ ਕੈਂਪ ਲਾਉਣ ਚੱਲੇ ਨੇ ਅੱਖਾਂ ਦਾ, ਫਰੀ ਲੈਂਚ, ਫਰੀ ਦਵਾਈਆਂ, ਫਰੀ। ਉਹ ਜਿਹੜੇ ਲੋੜਵੰਦ ਨੇ, ਅੰਗਹੀਣ ਨੇ, ਉਹਨਾਂ ਨੂੰ ਟਰਾਈ ਸਾਈਕਲੀਆਂ, ਬਾਕੀ ਜਿਨ੍ਹਾਂ ਨੂੰ ਲੋੜਵੰਦ ਛੱਤਾਂ ਦੀ ਵੀ ਮਦਦ ਕਰਦੇ ਨੇ ਤੇ ਬੀਬੀਆਂ ਨੂੰ ਮਸ਼ੀਨਾਂ ਵੀ ਵੰਡਣਗੇ ਤੇ ਬੀਬੀਆਂ ਭੈਣਾਂ ਨੂੰ ਹੋਰ ਵੀ ਮਾਲੀ ਮਦਦ ਕਰ ਰਹੇ ਨੇ। ਇਹੋ ਜਿਹੇ ਇਨਸਾਨ ਵੀ ਦੁਨੀਆ ਤੇ ਆਏ ਨੇ। ਜਿਹੜੀ ਪੈਸਾ ਤਾਂ ਦੁਨੀਆ ਕੋਲੇ ਹੋਰ ਵੀ ਬਹੁਤ ਆ, ਪਰ ਦਾਨ ਕਰਨ ਦਾ ਜਿਗਰਾ ਹੋਣਾ ਚਾਹੀਦਾ। ਦਾਨ ਕੋਈ ਕਰ ਸਕਦਾ ਜਿਹਦੇ ਮਨ ਦੇ ਵਿੱਚ ਪਬਲਿਕ ਦੀ ਸ਼ਰਧਾ ਹੋਵੇ।
ਜ਼ਿੰਦਗੀ ਦੇ ਵਿੱਚ ਹਰ ਇਨਸਾਨ ਪੈਸਾ ਕਮਾਉਂਦਾ ਹੈ, ਪਰ ਪੈਸਾ ਖਰਚਣ ਦਾ ਜਿਗਰਾ ਕੋਈ ਕੋਈ ਰੱਖਦਾ ਹੈ। ਇਹੀ ਜਿਗਰੇ ਦੇ ਨਾਲ ਇਹ ਕੈਂਪ ਦੇ ਵਿੱਚ 10 ਤੋਂ 15 ਹਜ਼ਾਰ ਦੀ ਪਬਲਿਕ ਤੇ ਲੋਕਾਂ ਦੀ ਸਹਿਯੋਗ ਕਰਨ ਦੀ ਉਮੀਦ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਫਿਲਮੀ ਸਟਾਰ ਸ਼ਿਲਪਾ ਸ਼ੈਟੀ ਤੋਂ ਇਲਾਵਾ ਹੋਰ ਵੀ ਖਿਡਾਰੀ ਮੌਜੂਦ ਹੋਣਗੇ। ਧੰਨਵਾਦ। ਜੋ 29 ਤਰੀਕ ਨੂੰ ਕੈਂਪ ਲਗਾਇਆ ਜਾ ਰਿਹਾ ਹੈ, ਉਸ ਕੈਂਪ ਦੀ ਜ਼ਿਆਦਾ ਜਾਣਕਾਰੀ ਤੇ ਉਸ ਕੈਂਪ ਦੇ ਜੋ ਪ੍ਰਬੰਧਕ ਕਮੇਟੀ ਦੇ ਮੋਢੀ ਮੈਂਬਰ ਹਨ, ਆਪਾਂ ਉਹਨਾਂ ਨਾਲ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ, ਕੀ ਹੈ ਜੀ?
ਪੁੰਨੂ ਗੁਲਜੋਤ ਮੇਰਾ ਨਾਮ ਹੈ ਜੀ। ਅਸੀਂ ਸ਼ਹਿਰ ਧੂਰੀ ਦੇ ਰਹਿਣ ਵਾਲੇ ਹਾਂ। ਜਦ ਕਿ ਸਰਦਾਰ ਸੁਰਿੰਦਰ ਸਿੰਘ ਨਿੱਝਰ ਇੱਕ ਬਹੁਤ ਵੱਡੇ ਸਮਾਜ ਸੇਵੀ ਨੇ ਜੀ। ਬਾਹਰੋਂ ਆ ਕੇ ਇੱਕ ਆਮ ਜਨਤਾ ਦੀ, ਗਰੀਬ ਲੋਕਾਂ ਦੀ ਸੇਵਾ ਕਰ ਰਹੇ ਨੇ। 29 ਤਰੀਕ ਨੂੰ ਉਹਨਾਂ ਵੱਲੋਂ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਵੀਲ ਚੇਅਰ, ਕੰਨਾਂ ਦੀਆਂ ਮਸ਼ੀਨਾਂ ਅਤੇ ਸਿਲਾਈ ਮਸ਼ੀਨਾਂ ਲੋਕਾਂ ਦੀ ਸੇਵਾ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤੁਸੀਂ 29 ਤਰੀਕ ਨੂੰ ਵੱਧ ਚੜ੍ਹ ਕੇ ਇਹਦਾ ਫਾਇਦਾ ਉਠਾਓ ਜੀ। ਬਹੁਤ ਬਹੁਤ ਧੰਨਵਾਦ।
ਤੁਸੀਂ ਵੀ ਅਪੀਲ ਕਰੋ ਪਬਲਿਕ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ ਭਿੰਦੀ, ਧੂਰੀ ਦਾ ਰਹਿਣ ਵਾਲਾ। ਸਾਡੇ ਧੂਰੀ ਵਾਸੀਆਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡੇ ਵਿਚਕਾਰ ਨਿੱਝਰ ਭਾਜੀ ਆ ਰਹੇ ਨੇ ਬਹੁਤ ਵੱਡਾ ਸੇਵਾ ਦਾ ਕੰਮ ਕਰਨ ਲਈ। 29 ਜੁਲਾਈ ਨੂੰ ਬਹੁਤ ਵੱਡਾ ਕੈਂਪ ਲੱਗਣ ਜਾ ਰਿਹਾ। ਨਾ ਤਾਂ ਇਹਨਾਂ ਤੋਂ ਪਹਿਲਾਂ ਕਦੇ ਕਿਸੇ ਨੇ ਲਾਇਆ, ਨਾ ਹੀ ਇਹਨਾਂ ਤੋਂ ਬਗੈਰ ਕੋਈ ਲਾਊਗਾ, ਕਿਉਂਕਿ ਉਹਦੇ ਵਿੱਚ ਸਿਲਾਈ ਮਸ਼ੀਨਾਂ ਲੜਕੀਆਂ ਲਈ ਜ਼ਰੂਰਤਮੰਦ ਨੇ ਜੋ, ਅਤੇ ਅੱਖਾਂ ਦਾ ਹਰ ਤਰ੍ਹਾਂ ਦਾ ਇਲਾਜ ਫ੍ਰੀ ਦੇ ਵਿੱਚ ਹੋਊਗਾ। ਲੈਂਸ ਪੈਣ ਚਾਹੇ ਆਪਰੇਸ਼ਨ ਹੋਵੇ, ਜੋ ਹੈਂਡੀਕੈਪ ਨੇ ਉਹਨਾਂ ਲਈ ਵੀਲ ਚੇਅਰ, ਟਰਾਈਸਾਈਕਲ ਵਗੈਰਾ ਮਿਲਣਗੇ। ਜਿਨ੍ਹਾਂ ਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨਾਂ ਨੂੰ ਕੰਨਾਂ ਦੀਆਂ ਮਸ਼ੀਨਾਂ ਦਿੱਤੀਆਂ ਜਾਣਗੀਆਂ। ਸਾਰੀ ਸੰਗਤ ਨੂੰ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਹਿੱਸਾ ਬਣੋ ਇਸ ਕੈਂਪ ਦਾ। ਧੰਨਵਾਦ।
ਖਿਡਾਰੀਆਂ ਨੂੰ ਅੰਤਰਰਾਸ਼ਟਰੀ ਪੱਧਰ ਤੱਕ ਕਾਮਯਾਬੀਆਂ ਹਾਸਲ ਕਰਵਾਉਣ ਦੇ ਲਈ ਉਹਨਾਂ ਦੀ ਸਹਾਇਤਾ ਤੇ ਸਪਾਂਸਰਸ਼ਿਪ ਵੀ ਦੇ ਰਹੇ ਹਨ, ਤਾਂ ਕਿ ਉਹ ਦੇਸ਼ ਤੇ ਪੰਜਾਬ ਦਾ ਨਾਮ ਰੌਸ਼ਨ ਕਰ ਸਕਣ। ਪੰਜਾਬ ਦੇ ਸਕੂਲਾਂ ਵਿੱਚ ਬੱਚਿਆਂ ਨੂੰ ਸਾਫ਼ ਪਾਣੀ ਮੁਹੱਈਆ ਕਰਵਾਉਣ ਦੇ ਲਈ ਆਰਓ ਸਿਸਟਮ ਵੀ ਲਗਵਾ ਕੇ ਦੇ ਰਹੇ ਹਨ ਅਤੇ ਕਈ ਸਰਕਾਰੀ ਸਕੂਲਾਂ ਵਿੱਚ 1 ਕਰੋੜ ਤੋਂ ਵੱਧ ਦੇ ਖਰਚੇ ਦੇ ਨਾਲ ਏਅਰ ਕੰਡੀਸ਼ਨਰ ਵੀ ਲਗਵਾ ਕੇ ਦਿੱਤੇ ਹਨ। ਅੱਖਾਂ ਦੇ ਆਪਰੇਸ਼ਨ ਲਈ ਵਰਲਡ ਕੈਂਸਰ ਕੇਅਰ ਨਾਲ ਮੋਢੇ ਨਾਲ ਮੋਢਾ ਜੋੜ ਕੈਂਸਰ ਦੇ ਖਿਲਾਫ ਵੱਡੀ ਜੰਗ ਲੜ ਰਹੇ ਨੇ ਸਰਦਾਰ ਸੁਰਿੰਦਰ ਸਿੰਘ ਨਿੱਝਰ। ਆਪਣੇ ਹਰ ਇੱਕ ਸਾਹ ਨਾਲ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕਰਦੇ ਹੋਏ।